ਤੋਂ ਆਪ ਦੇ ਉਮੀਦਵਾਰ ਰਹੇ ਪੱਪੀ ਪਰਾਸ਼ਰ ਦਾ ਦਾਅਵਾ, ਲੁਧਿਆਣਾ ਦੀ ਚੋਣ 'ਚ ਦਿਖਿਆ ਰਾਮ ਮੰਦਿਰ ਦਾ ਅਸਰ, ਅਯੋਧਿਆ 'ਚ ਨਹੀਂ ਪਰ ਲੁਧਿਆਣਾ 'ਚ ਬੀਜੇਪੀ ਨੂੰ ਰਾਮ ਮੰਦਿਰ ਦੇ ਨਾਮ ਤੇ ਮਿਲੀ ਵੋਟ। ਅੰਮ੍ਰਿਤਸਰ ਲੋਕਸਭਾ ਚੋਣਾਂ ਦੀ ਹਾਰ ਤੇ ਬੋਲੇ ਕੁਲਦੀਪ ਧਾਲੀਵਾਲ, ਕਿਹਾ ਸਾਡੇ ਨਾਲ ਹੋਇਆ ਧੋਖਾ, ਅਜਿਹੇ ਲੋਕਾਂ ਨੂੰ ਪਛਾਣਨ ਦੀ ਲੋੜ। ਸੁਨੀਲ ਜਾਖੜ ਨੂੰ Modi Cabinet 'ਚ ਜਗ੍ਹਾ ਨਾ ਮਿਲਣ ਤੇ ਰੰਧਾਵਾ ਨੇ ਕੱਸਿਆ ਤੰਜ, ਕਿਹਾ ਬੀਜੇਪੀ ਨੇ ਤੁਹਾਡੀ ਥਾਂ ਇੱਕ ਸਿੱਖ ਨੂੰ ਬਣਾਇਆ ਮੰਤਰੀ, ਲੱਗਦਾ ਬੀਜੇਪੀ 'ਚ ਤੁਹਾਨੂੰ ਆਲੋਚਨਾ ਕਰਨ ਦਾ ਵੀ ਅਧਿਕਾਰ ਨਹੀਂ। ਰਵਨੀਤ ਬਿੱਟੂ ਨੇ ਰੇਲ ਰਾਜ ਮੰਤਰੀ ਵਜੋਂ ਸਾਂਭਿਆ ਅਹੁਦਾ, ਬੋਲੇ ਰੇਲਵੇ ਦੇਸ਼ ਦੇ ਹਰ ਸ਼ਖਸ ਨਾਲ ਜੁੜਿਆ ਵਿਭਾਗ, ਤਕਨੀਕ ਦੇ ਇਸਤੇਮਾਲ ਨਾਲ ਵਿਕਾਸ ਤੇ ਰਹੇਗਾ ਜ਼ੋਰ। ਹੁਸ਼ਿਆਰਪੁਰ 'ਚ ਬੀਜੇਪੀ ਲੀਡਰ ਸੁੰਦਰ ਸ਼ਾਮ ਅਰੋੜਾ ਨੂੰ ਮਿਲੇ ਪ੍ਰਤਾਪ ਸਿੰਘ ਬਾਜਵਾ, ਕਿਹਾ ਇਹ ਕੋਈ ਸਿਆਸੀ ਮੁਲਾਕਾਤ ਨਹੀਂ, ਪਰਿਵਾਰਕ ਸਬੰਧਾਂ ਕਰਕੇ ਪੁੱਛਣ ਆਇਆ ਸੀ ਹਾਲ ਚਾਲ। ਬੀਜੇਪੀ ਨੇ ਓਡੀਸ਼ਾ ਲਈ ਮੋਹਨ ਮਾਂਝੀ ਦੇ ਨਾਮ ਤੇ ਲਾਈ ਮੋਹਰ, ਮਾਂਝੀ ਹੋਣਗੇ ਓਡੀਸ਼ਾ ਦੇ ਨਵੇਂ ਸੀਐਮ, ਦੋ ਡਿਪਟੀ ਸੀਐਮ ਵੀ ਚੁਣੇ, ਕੱਲ ਹੋਏਗਾ ਸਹੁੰ ਚੁੱਕ ਸਮਾਗਮ। ਹਰਿਆਣਾ ਦੇ ਕੈਥਲ 'ਚ ਇੱਕ ਸਿੱਖ ਵਿਅਕਤੀ ਦੀ ਕੁੱਟਮਾਰ, ਪੀੜਤ ਦਾ ਇਲਜ਼ਾਮ, ਦੋ ਬਾਈਕ ਸਵਾਰਾਂ ਨੇ ਖਾਲਿਸਤਾਨੀ ਕਹਿ ਕੇ ਕੀਤਾ ਹਮਲਾ। ਮਜੀਠੀਆ ਤੇ ਵੜਿੰਗ ਬੋਲੇ ਇਹ ਕੰਗਨਾ ਦੇ ਸਿੱਖਾਂ ਪ੍ਰਤੀ ਨਫ਼ਰਤੀ ਬਿਆਨਾਂ ਦਾ ਨਤੀਜਾ। ਨੀਟ ਕਾਉਂਸਲਿੰਗ ਤੇ ਰੋਕ ਲਾਉਣ ਤੋਂ ਸੁਪਰੀਮ ਕੋਰਟ ਦਾ ਇਨਕਾਰ, ਨੈਸ਼ਨਲ ਟੈਸਟਿੰਗ ਏਜੰਸੀ ਨੂੰ ਜਾਰੀ ਕੀਤਾ ਨੋਟਿਸ, ਕਿਹਾ ਐਗਜ਼ਾਮ ਦੀ ਪਵਿੱਤਰਤਾ ਹੋਈ ਪ੍ਰਭਾਵਿਤ। ਚੰਡੀਗੜ੍ਹ 'ਚ ਟਾਵਰ ਤੇ ਚੜ੍ਹੇ ਨੌਜਵਾਨ ਨੂੰ ਲਾਇਆ ਗਿਆ ਥੱਲੇ, ਪੁਲਿਸ ਨੇ ਹਾਈਡ੍ਰੋਲਿਕ ਕ੍ਰੇਨ ਦੀ ਲਈ ਮਦਦ, ਜ਼ਮੀਨ ਵਿਵਾਦ ਨੂੰ ਲੈ ਕੇ ਸੀਐਮ ਮਾਨ ਨੂੰ ਮਿਲਣ ਦੀ ਕਰ ਰਿਹਾ ਸੀ ਜ਼ਿੱਦ। ਖੰਨਾ 'ਚ ਦਿਨ ਦਿਹਾੜੇ ਪੰਜਾਬ ਐਂਡ ਸਿੰਧ ਬੈਂਕ 'ਚ ਡਕੈਤੀ, ਬਾਈਕ ਤੇ ਆਏ ਤਿੰਨ ਲੁਟੇਰੇ ਪੰਦਰਾਂ ਲੱਖ ਦੇ ਕਰੀਬ ਨਕਦੀ ਲੁੱਟ ਕੇ ਫਰਾਰ, ਗਨ ਪੁਆਇੰਟ ਤੇ ਬੈਂਕ ਦੇ ਸਟਾਫ ਨੂੰ ਬਣਾਇਆ ਬੰਧਕ। ਮੋਗਾ ਦੀ ਛੇ ਮਹੀਨੇ ਦੀ ਮਾਸੂਮ ਇਬਾਦਤ ਨੂੰ ਹੈ ਤੁਹਾਡੀ ਮਦਦ ਦੀ ਦਰਕਾਰ, ਸਾਢੇ ਚੌਦਾਂ ਕਰੋੜ ਦੇ ਟੀਕੇ ਲਈ ਫੰਡ ਜੁਟਾ ਰਿਹਾ ਪਰਿਵਾਰ, ਗੰਭੀਰ ਬਿਮਾਰੀ ਤੋਂ ਪੀੜਿਤ ਹੈ ਬੱਚਾ। ਸਿੱਧੂ ਮੂਸੇਵਾਲਾ ਦੇ ਜਨਮਦਿਨ ਮੌਕੇ ਪਿੰਡ ਮੂਸਾ ਚ ਲਾਇਆ ਗਿਆ free cancer checkup camp, Moosewala ਦੀ ਮਾਤਾ ਚਰਨ ਕੌਰ ਤੇ ਛੋਟੇ ਮੂਸੇਵਾਲਾ ਦੇ ਨਾਲ ਮਿਲ ਕੇ ਕੱਟਿਆ ਕੇਕ। ਸਤਿ ਸ਼੍ਰੀ ਅਕਾਲ, News18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ। ਲੋਕਸਭਾ ਚੋਣਾਂ ਨੂੰ ਲੈ ਕੇ ਮੁੱਖ ਮੰਤਰੀ ਲਗਾਤਾਰ ਮੰਥਨ ਕਰ ਰਹੇ ਨੇ। ਵੱਖ-ਵੱਖ ਹਲਕਿਆਂ ਦੀਆਂ ਮੀਟਿੰਗਾਂ ਲਗਾਤਾਰ ਸੀਐਮ ਵੱਲੋਂ ਰੋਜ਼ਾਨਾ ਦੇ ਆਧਾਰ ਤੇ ਕੀਤੀਆਂ ਜਾ ਰਹੀਆਂ ਨੇ। ਜਲੰਧਰ ਤੇ ਲੁਧਿਆਣਾ ਸੀਟ ਨੂੰ ਲੈ ਕੇ ਅੱਜ ਚਰਚਾ ਹੋਈ ਔਰ ਪੱਪੀ ਪਰਾਸ਼ਰ ਜਿਹੜੇ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ, ਉਹਨਾਂ ਨੇ ਕਿਹਾ ਕਿ ਲੁਧਿਆਣਾ ਦੇ ਵਿੱਚ ਰਾਮ ਮੰਦਿਰ ਦਾ ਅਸਰ ਦੇਖਣ ਨੂੰ ਮਿਲਿਆ। ਉਹਨਾਂ ਕਿਹਾ ਕਿ ਰਾਮ ਮੰਦਿਰ ਦਾ ਅਸਰ ਬੇਸ਼ੱਕ ਅਯੋਧਿਆ 'ਚ ਨਾ ਹੋਇਆ ਹੋਵੇ, ਪਰ ਲੁਧਿਆਣਾ ਦੇ ਵਿੱਚ ਇਹ ਸਾਫ਼ ਨਜ਼ਰ ਆਇਆ ਔਰ ਬੀਜੇਪੀ ਨੂੰ ਰਾਮ ਮੰਦਿਰ ਦੇ ਨਾਮ ਤੇ ਹੀ ਵੋਟ ਮਿਲੀ ਹੈ। ਉਧਰ ਜਲੰਧਰ 'ਚ ਹੋਈ ਹਾਰ ਤੇ ਪਵਨ ਟੀਨੂ ਬੋਲੇ ਕਿ ਬੀਜੇਪੀ ਖਿਲਾਫ ਪਈ ਵੋਟ ਦਾ ਕਾਂਗਰਸ ਨੂੰ ਫਾਇਦਾ ਹੋਇਆ ਹੈ।
ਉਹ ਤਾਂ ਭਾਜਪਾ ਦਾ ਇਸ ਇਹ ਇਹਦੇ ਨਾਲ ਨਾ ਜੋੜ ਕੇ ਦੇਖੋ ਤੁਸੀਂ, ਇਹ ਦੇਖੋ ਵੀ ਭਾਜਪਾ ਦੀ ਵੋਟ ਕਿੰਨੀ ਛੇਆਂ ਕੌਂਸਟੀਚੁਐਂਸੀਆਂ ਚੋਂ, ਜਿੱਥੋਂ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਤੇ ਜਿੱਤੇ ਹੋਏ ਸੀ, ਉੱਥੋਂ ਵੀ ਭਾਜਪਾ ਨੂੰ ਪੰਜਾਹ ਪੰਜਾਹ ਹਜ਼ਾਰ ਵੋਟ ਪੈ ਗਈ, ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਵੋਟ। ਇੱਥੋਂ ਪਤਾ ਲੱਗਦਾ ਵੀ ਸਿੱਧਾ ਰਾਮ ਮੰਦਿਰ ਦਾ ਜਿਹੜਾ ਇਫੈਕਟ ਆ, ਉਹ ਉੱਥੇ ਅਯੋਧਿਆ 'ਚ ਤਾਂ ਨਹੀਂ ਹੋਇਆ, ਪਰ ਇੱਥੇ ਜ਼ਰੂਰ ਹੋ ਗਿਆ।
ਤਾਂ ਸੀਐਮ ਭਗਵੰਤ ਮਾਨ ਵੱਲੋਂ ਜਲੰਧਰ ਤੇ ਲੁਧਿਆਣਾ ਹਲਕਿਆਂ ਬਾਰੇ ਅੱਜ ਮੰਥਨ ਮੀਟਿੰਗ ਸੱਦੀ ਗਈ ਸੀ ਔਰ ਇਸ ਦੇ ਨਾਲ ਨਾਲ ਕਿਉਂਕਿ ਅਗਲੇ ਦਿਨਾਂ ਦੇ ਵਿੱਚ ਜਲੰਧਰ ਵੈਸਟ ਦੀ ਚੋਣ ਵੀ ਆ ਰਹੀ ਹੈ, ਸੋ ਉਸ ਨੂੰ ਲੈ ਕੇ ਵੀ ਰਣਨੀਤੀ ਉਲੀਕਣ ਦੇ ਲਈ ਇਸ ਬੈਠਕ ਦੇ ਵਿੱਚ, ਇਸ ਮੀਟਿੰਗ ਦੇ ਵਿੱਚ ਜ਼ਿਕਰ ਹੋਇਆ ਔਰ ਉਸ ਤੇ ਵੀ ਚਰਚਾ ਕੀਤੀ ਗਈ ਕਿ ਹੁਣ ਅੱਗੇ ਪਾਰਟੀ ਨੇ ਜਲੰਧਰ ਵੈਸਟ ਦੀ ਚੋਣ ਨੂੰ ਕਿਸ ਲਿਹਾਜ਼ ਨਾਲ ਲੜਨਾ ਹੈ।
ਸਟੇਟ ਦੇ ਉੱਤੇ ਤਾਂ ਕੋਈ ਕਾਰਨ ਨਹੀਂ, ਸਰਕਾਰ ਦੇ ਉੱਤੇ ਕੋਈ ਕਾਰਨ ਨਹੀਂ। ਲੋਕਾਂ ਨੇ ਸਿਰਫ ਬੀਜੇਪੀ ਨੂੰ ਹਰਾਉਣ ਵਾਸਤੇ ਬਈ ਆਮ ਪਾਰਟੀ ਨੂੰ ਵੋਟ ਪਾਇਆ, ਕਿਤੇ ਵੋਟ ਡਿਵਾਈਡ ਨਾ ਹੋ ਜਾਏ, ਡਿਵੀਜ਼ਨ ਨਾ ਹੋ ਜਾਏ, ਇਸ ਕਰਕੇ ਕਾਂਗਰਸ ਨੂੰ ਵੋਟ ਕਰ ਦਿੱਤੀ ਪੰਜਾਬ 'ਚ। ਇਸ ਕਰਕੇ ਉਹ ਜਿੱਤ ਗਏ ਔਰ ਫਰਕ ਵੀ ਜ਼ਿਆਦਾ ਨਹੀਂ।
ਜਲੰਧਰ 'ਚ ਵੀ ਜਲੰਧਰ 'ਚ ਵੀ ਇਹੀ ਫੈਕਟਰ ਨਜ਼ਰ ਆਉਂਦਾ।
ਜਲੰਧਰ 'ਚ ਵੀ ਇਸੇ ਤਰ੍ਹਾਂ ਹੀ ਹੋਇਆ, ਜਲੰਧਰ 'ਚ ਵੀ ਇਸੇ ਤਰ੍ਹਾਂ ਹੋਇਆ, ਕਿਉਂਕਿ ਸ਼ਹਿਰਾਂ ਵਿੱਚ ਮੰਦਿਰ ਦਾ, ਮੋਦੀ ਦਾ ਥੋੜਾ ਬਹੁਤ ਅਸਰ ਸੀ, ਪਰ ਫਿਰ ਵੀ ਪੰਜਾਬ ਜਿਹੜੀ ਹੈ ਸੈਕੂਲਰ ਸਟੇਟ ਆ, ਸਾਰੇ ਭਾਈਚਾਰੇ ਇੱਥੇ ਆਪਸ ਵਿੱਚ ਮਿਲ ਬੈਠ ਕੇ ਭਾਈਚਾਰਕ ਸਾਂਝ ਨਾਲ ਰਹਿੰਦੇ ਆ। ਇਲੈਕਸ਼ਨ ਆਉਂਦੀ ਹੈ, ਇਲੈਕਸ਼ਨ ਚਲੇ ਜਾਂਦੀ ਹੈ, ਤੇ ਪਰ
ਪਰ ਨੌ ਵਿਧਾਨ ਸਭਾ ਚੋਂ ਇੱਕ ਵੀ ਵਿਧਾਨ ਸਭਾ ਨਹੀਂ ਜਿਹੜੀ ਆਮ ਆਦਮੀ ਪਾਰਟੀ ਜਿੱਤੀ ਹੈ ਜੀ। ਹਰ ਵਿਧਾਨ ਸਭਾ ਬੀਜੇਪੀ ਜਾਂ ਕਾਂਗਰਸ ਦੇ ਹਿੱਸੇ ਗਈ ਹੈ।
ਕੋਈ ਗੱਲ ਨਹੀਂ, ਇਹ ਪਾਰਲੀਮੈਂਟ ਵਿੱਚ ਲੋਕ ਹੋਰ ਨਜ਼ਰੀਏ ਨਾਲ ਵੋਟਾਂ ਪਾਉਂਦੇ ਆ, ਵਿਧਾਨ ਸਭਾ 'ਚ ਹੋਰ ਨਜ਼ਰੀਏ ਨਾਲ ਪਾਉਂਦੇ ਆ, ਸਰਪੰਚੀ 'ਚ ਹੋਰ ਤਰੀਕੇ ਨਾਲ ਵੋਟ ਪਾਉਂਦੇ ਆ। ਵੋਟ ਪਾਉਣ ਦਾ ਹਰ ਅਲੱਗ-ਅਲੱਗ ਨਜ਼ਰੀਆ ਹੁੰਦਾ ਲੋਕ।
ਤੇ ਗੱਲ ਕਰਦੇ ਹਾਂ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੀ, ਜਿਨ੍ਹਾਂ ਨੇ ਅੱਜ ਆਪਣਾ ਕਾਰਜਭਾਰ ਸੰਭਾਲ ਲਿਆ। ਤਾਂ ਉਧਰ ਸੁਖਜਿੰਦਰ ਰੰਧਾਵਾ ਨੇ ਬਿੱਟੂ ਦਾ ਹਵਾਲਾ ਦਿੰਦੇ ਹੋਏ ਸੁਨੀਲ ਜਾਖੜ ਨੂੰ ਨਿਸ਼ਾਨੇ ਤੇ ਲਿਆ ਤੇ ਸਵਾਲ ਕੀਤਾ ਕਿ ਹੁਣ ਭਾਜਪਾ ਨੇ ਤੁਹਾਨੂੰ ਮਿਨਿਸਟਰ ਬਣਾਉਣ ਦੀ ਥਾਂ ਇੱਕ ਸਿੱਖ ਨੂੰ ਮਿਨਿਸਟਰੀ ਕਿਉਂ ਦਿੱਤੀ?
ਲੁਧਿਆਣਾ ਤੋਂ ਹਾਰਨ ਦੇ ਬਾਵਜੂਦ ਰਵਨੀਤ ਬਿੱਟੂ ਨੂੰ Modi Cabinet ਦੇ ਵਿੱਚ ਜਗ੍ਹਾ ਮਿਲੀ। ਕੇਂਦਰੀ ਰਾਜ ਮੰਤਰੀ ਵਜੋਂ ਹਲਫ ਲਿਆ ਤੇ ਰੇਲ ਰਾਜ ਮੰਤਰੀ ਵਜੋਂ ਕਾਰਜਭਾਰ ਸੰਭਾਲ ਲਿਆ। ਪਰਿਵਾਰ ਸਮੇਤ ਰਵਨੀਤ ਬਿੱਟੂ ਆਪਣੇ ਦਫ਼ਤਰ ਦੇ ਵਿੱਚ ਪਹੁੰਚੇ ਤੇ ਚਾਰਜ ਲਿਆ ਗਿਆ। ਇਸ ਦੌਰਾਨ ਰਵਨੀਤ ਬਿੱਟੂ ਨੇ ਕਿਹਾ ਕਿ ਰੇਲਵੇ ਵਿਭਾਗ ਹਰ ਆਮ ਤੇ ਖਾਸ ਦੇ ਨਾਲ ਜੁੜਿਆ ਹੋਇਆ ਹੈ। ਅਸੀਂ ਰੇਲਵੇ ਦੇ ਪੂਰੇ ਵਿਭਾਗ ਦੇ ਨਾਲ ਟੀਮ ਬਣ ਕੇ ਕੰਮ ਕਰਾਂਗੇ ਤੇ ਰੇਲਵੇ ਨੂੰ ਹੋਰ ਗਤੀ ਦੇਵਾਂਗੇ।
आज मुझे ऑफिस संभालने का जो मौका मिला है, मैं आप खुद नहीं सारे देशवासियों को इस चीज़ की मुबारकबाद देता हूं, बधाई देता हूं। और जो एक रेलवे रेलवे मिनिस्ट्री ऐसी है जो आम से आम, गरीब से गरीब वहां तक और मीडियम चाहे कोई अमीर से अमीर वहां तक जुड़ी हुई मिनिस्ट्री है।
ਰਵਨੀਤ ਬਿੱਟੂ ਦੇ ਜ਼ਰੀਏ Modi Cabinet ਦੇ ਵਿੱਚ ਪੰਜਾਬ ਨੂੰ ਨੁਮਾਇੰਦਗੀ ਮਿਲੀ ਤਾਂ ਇਸ ਦਾ ਅਸਰ ਪੰਜਾਬ ਦੇ ਸਿਆਸੀ ਗਲਿਆਰਿਆਂ ਤੱਕ ਪਹੁੰਚਿਆ। ਕਾਂਗਰਸ ਦੇ ਸੀਨੀਅਰ ਆਗੂ ਸੁਖਜਿੰਦਰ ਸਿੰਘ ਰੰਧਾਵਾ ਨੇ ਸੁਨੀਲ ਜਾਖੜ ਨੂੰ ਪੁਰਾਣਾ ਟਾਈਮ ਯਾਦ ਕਰਵਾ ਦਿੱਤਾ ਤੇ ਜਾਖੜ ਨੂੰ ਸਵਾਲ ਕੀਤਾ ਕਿ ਬੀਜੇਪੀ ਨੇ ਜਾਖੜ ਨੂੰ ਮੰਤਰੀ ਕਿਉਂ ਨਹੀਂ ਬਣਾਇਆ। ਸੁਖਜਿੰਦਰ ਰੰਧਾਵਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਕਿ ਜਨਾਬ ਸੁਨੀਲ ਜਾਖੜ ਜੀ, ਯਾਦ ਹੈ ਜਦੋਂ ਤੁਸੀਂ ਕਿਹਾ ਸੀ ਕਿ ਕਾਂਗਰਸ ਨੇ ਮੈਨੂੰ ਹਿੰਦੂ ਹੋਣ ਕਰਕੇ ਸੀਐਮ ਨਹੀਂ ਬਣਾਇਆ, ਪਰ ਹੁਣ ਭਾਜਪਾ ਨੇ ਤੁਹਾਨੂੰ ਮਿਨਿਸਟਰ ਬਣਾਉਣ ਦੀ ਥਾਂ ਇੱਕ ਸਿੱਖ ਨੂੰ ਕਿਉਂ ਮਿਨਿਸਟਰੀ ਦਿੱਤੀ? ਜਿਵੇਂ ਕਾਂਗਰਸ ਨੇ ਤੁਹਾਨੂੰ ਆਲੋਚਨਾ ਦਾ ਅਧਿਕਾਰ ਦਿੱਤਾ ਹੋਇਆ ਸੀ, ਕਿ ਬੀਜੇਪੀ 'ਚ ਰਹਿੰਦੇ ਹੋਏ ਹੁਣ ਤੁਸੀਂ ਪਾਰਟੀ ਦੀ ਆਲੋਚਨਾ ਕਰ ਸਕਦੇ ਹੋ? ਜ਼ਿਕਰਯੋਗ ਹੈ ਕਿ ਰਵਨੀਤ ਬਿੱਟੂ ਚੋਣਾਂ ਦੌਰਾਨ ਕਾਂਗਰਸ ਨੂੰ ਅਲਵਿਦਾ ਕਹਿੰਦੇ ਹੋਏ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਸਨ ਤੇ ਲੁਧਿਆਣਾ ਤੋਂ ਬੀਜੇਪੀ ਉਮੀਦਵਾਰ ਸਨ। ਹਾਲਾਂਕਿ ਕਾਂਗਰਸ ਉਮੀਦਵਾਰ ਰਾਜਾ ਵੜਿੰਗ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਇਸ ਦੇ ਬਾਵਜੂਦ ਰਵਨੀਤ ਬਿੱਟੂ ਨੂੰ Modi Cabinet ਦੇ ਵਿੱਚ ਜਗ੍ਹਾ ਮਿਲੀ, ਤਾਂ ਇਸੇ ਨੂੰ ਲੈ ਕੇ ਹੁਣ ਸੁਨੀਲ ਜਾਖੜ ਰੰਧਾਵਾ ਦੇ ਨਿਸ਼ਾਨੇ ਤੇ ਆ ਗਏ। Bureau report, news eighteen Punjab.
ਤੇ ਅੱਜ ਮੋਦੀ ਸਰਕਾਰ ਦੇ ਨਵੇਂ ਮੰਤਰੀਆਂ ਵੱਲੋਂ ਕਾਰਜਭਾਰ ਸਾਂਭੇ ਗਏ। ਜਿਨ੍ਹਾਂ ਜਿਨ੍ਹਾਂ ਮੰਤਰੀਆਂ ਨੇ ਆਪੋ ਆਪਣੇ ਦਫ਼ਤਰ ਸੰਭਾਲੇ, ਉਹਨਾਂ 'ਚ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਖੇਤੀਬਾੜੀ ਮੰਤਰੀ ਬਣੇ ਨੇ, ਜੇਪੀ ਨੱਡਾ ਜਿਹੜਾ ਨੂੰ ਸਿਹਤ ਮੰਤਰੀ ਬਣਾਇਆ ਗਿਆ, ਮਨੋਹਰ ਲਾਲ ਖੱਟਰ ਸ਼ਹਿਰੀ ਵਿਕਾਸ ਤੇ ਬਿਜਲੀ ਮੰਤਰੀ ਨੇ, ਹਰਦੀਪ ਪੁਰੀ ਪੈਟਰੋਲੀਅਮ ਤੇ ਕੁਦਰਤੀ ਗੈਸ, ਰਵਨੀਤ ਬਿੱਟੂ ਰੇਲ ਰਾਜ ਮੰਤਰੀ ਨੇ, ਅਰਜੁਨ ਰਾਮ ਮੇਘਵਾਲ ਕਾਨੂੰਨ ਮੰਤਰੀ ਨੇ, ਐਸ ਜੈਸ਼ੰਕਰ ਵਿਦੇਸ਼ ਮੰਤਰੀ ਨੇ ਤੇ ਅਸ਼ਵਨੀ ਵੈਸ਼ਨਵ ਜਿਨ੍ਹਾਂ ਕੋਲ ਰੇਲ ਮੰਤਰਾਲੇ ਦਾ ਜ਼ਿੰਮਾ ਹੈ। ਅੱਠ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਗ੍ਰਹਿ ਮੰਤਰੀ ਅਮਿਤ ਸ਼ਾਹ, ਸ਼ਿਵਰਾਜ ਸਿੰਘ ਚੌਹਾਨ, ਜੇਪੀ ਨੱਡਾ, ਮਨੋਹਰ ਲਾਲ ਖੱਟਰ, ਹਰਦੀਪ ਪੁਰੀ, ਰਵਨੀਤ ਬਿੱਟੂ, ਅਰਜੁਨ ਰਾਮ ਮੇਘਵਾਲ ਤੇ ਐਸ ਜੈਸ਼ੰਕਰ। ਹੋਰ ਜਿਹੜੇ ਬਾਕੀ ਮੰਤਰੀ ਨੇ, ਅਗਲੀਆਂ ਤਸਵੀਰਾਂ ਹੋਰ ਦਿਖਾਉਣੇ ਆ ਜਿਨ੍ਹਾਂ ਨੇ ਕਾਰਜਭਾਰ ਸਾਂਭਿਆ, ਜਿਨ੍ਹਾਂ 'ਚ ਚਿਰਾਗ ਪਾਸਵਾਨ ਜਿਨ੍ਹਾਂ ਕੋਲੇ ਫੂਡ ਪ੍ਰੋਸੈਸਿੰਗ ਮਹਿਕਮੇ ਦਾ ਜ਼ਿੰਮਾ ਹੈ। ਚਿਰਾਗ ਪਾਸਵਾਨ ਤੋਂ ਇਲਾਵਾ ਜਯੰਤ ਚੌਧਰੀ ਜਿਨ੍ਹਾਂ ਕੋਲੇ ਹੁਨਰ ਵਿਕਾਸ ਰਾਜ ਮੰਤਰੀ ਦਾ ਜ਼ਿੰਮਾ ਹੈ, ਜੋਤਿਰਾਦਿੱਤਿਆ ਸਿੰਧਿਆ ਟੈਲੀਕਾਮ ਮਿਨਿਸਟਰ ਨੇ, ਗਜੇਂਦਰ ਸਿੰਘ ਸ਼ੇਖਾਵਤ ਕਲਚਰਲ ਅਫੇਅਰਸ ਮਿਨਿਸਟਰ ਨੇ, ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ, ਸੈਰ ਸਪਾਟਾ ਮੰਤਰੀ, ਕਿਰਨ ਰਿਜੀਜੂ ਸੰਸਦੀ ਕਾਰਜ ਤੇ ਘੱਟ ਗਿਣਤੀ ਮਾਮਲੇ, ਭੁਪਿੰਦਰ ਯਾਦਵ ਜਿਨ੍ਹਾਂ ਕੋਲ ਵਾਤਾਵਰਣ ਤੇ ਜੰਗਲਾਤ ਮਹਿਕਮਾ ਹੈ। ਤੇ ਕੈਥਲ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਪੀੜਤ ਨੌਜਵਾਨ ਦਾ ਆਰੋਪ ਹੈ ਕਿ ਆਰੋਪੀਆਂ ਨੇ ਪਹਿਲਾਂ ਉਸ ਨੂੰ ਖਾਲਿਸਤਾਨੀ ਕਿਹਾ ਤੇ ਫਿਰ ਇੱਟਾਂ ਨਾਲ ਉਸ ਦੀ ਕੁੱਟਮਾਰ ਕੀਤੀ। ਇਸ ਮੁੱਦੇ ਤੇ ਜਦੋਂ ਪੰਜਾਬ ਦੇ ਵਿੱਚ ਜ਼ਿਕਰ ਛਿੜਿਆ ਤਾਂ ਮਾਮਲੇ ਨੇ ਸਿਆਸੀ ਰੰਗਤ ਲੈ ਲਈ।
ਲਹੂ ਲੁਹਾਨ ਇਸ ਸਿੱਖ ਨੌਜਵਾਨ ਦਾ ਨਾਮ ਸੁਖਵਿੰਦਰ ਸਿੰਘ ਹੈ। ਸੁਖਵਿੰਦਰ ਦਾ ਆਰੋਪ ਹੈ ਕਿ ਬਾਈਕ ਸਵਾਰ ਦੋ ਬਦਮਾਸ਼ਾਂ ਨੇ ਉਸ ਨੂੰ ਖਾਲਿਸਤਾਨੀ ਕਹਿ ਕੇ ਅਪਮਾਨਿਤ ਕੀਤਾ ਤੇ ਜਦੋਂ ਉਸਨੇ ਵਿਰੋਧ ਕੀਤਾ ਤਾਂ ਬਦਮਾਸ਼ਾਂ ਨੇ ਇੱਟ ਨਾਲ ਹਮਲਾ ਕਰਕੇ ਉਸ ਨੂੰ ਲਹੂ ਲੁਹਾਨ ਕਰ ਦਿੱਤਾ। ਜ਼ਖਮੀ ਸੁਖਵਿੰਦਰ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ।
दो लड़के खड़े थे, फाटक बंद था, तो मेरे को उन्होंने खालिस्तानी खालिस्तानी कहना शुरू कर दिया। तो मैं भाई ऐसा क्यों बोल रहा तू? तो उसके बाद हमारी कहा सुनी होती, फाटक खुल गया, तो वो आगे भी जाके ऐसे ही बोलते रहे। तो उन्होंने मेरे को गालियां देनी शुरू कर दी। तो रास्ते में रुक के हम वो रुक गए, एक बंदा उतर के मेरे पे हाथापाई कर दी, मैं भी अपना उतर गया। तो दूसरे ने मेरे से पीछे ईंटों से वार कर दिया, बोले कि हम चौरासी वाला काम करके दिखाएंगे आपको, वही चौरासी बुला देंगे।
ਮੌਕੇ ਤੇ ਮੌਜੂਦ ਇੱਕ ਚਸ਼ਮਦੀਦ ਨੇ ਬਦਮਾਸ਼ਾਂ ਤੋਂ ਸੁਖਵਿੰਦਰ ਸਿੰਘ ਨੂੰ ਬਚਾਇਆ। ਚਸ਼ਮਦੀਦ ਦਾ ਕਹਿਣਾ ਹੈ ਕਿ ਸ਼ਰਾਬ ਦੇ ਨਸ਼ੇ 'ਚ ਧੁੱਤ ਬਦਮਾਸ਼ ਇੱਟ ਨਾਲ ਉਸ ਤੇ ਹਮਲਾ ਕਰ ਰਹੇ ਸੀ।
पास में गया तो उनके हाथ में ब्लॉक्स थी, वो ब्लॉक्स होती है जो ईंट वाले, तो उसको सिर में उसको मार रहे थे बहुत बुरी तरह से। तो मैंने वो पास में जाके उनको छुड़वाया, मैं वो सरदार जी को छुड़वाया उनसे, मैंने उनकी ईंट छीनी, मैंने वो ईंट फिकवाई उनकी। तो वो जाते हुए बल्कि उसको ये भी बोल रहे थे सरदार जी को, मैं, मैं बड़ा मुझे दर्द महसूस हुआ इस बात का कि भाई खालिस्तानी हो आप। और जाते हुए उन्होंने जब भागे वो, तो उन्होंने उनको ये बोला कि चौरासी वाला हाल कर देंगे।
ਸੁਖਵਿੰਦਰ ਸਿੰਘ ਫਰਨੀਚਰ ਦਾ ਕੰਮ ਕਰਦਾ ਹੈ, ਜੋ ਰਾਤ ਕਰੀਬ ਸਾਢੇ ਨੌਂ ਵਜੇ ਆਪਣਾ ਸ਼ੋਰੂਮ ਬੰਦ ਕਰਕੇ ਘਰੇ ਜਾ ਰਿਹਾ ਸੀ ਤਾਂ ਰਸਤੇ 'ਚ ਬਦਮਾਸ਼ਾਂ ਨੇ ਕੁੱਟਮਾਰ ਦੇ ਦੌਰਾਨ ਸੁਖਵਿੰਦਰ ਨੂੰ ਧਮਕੀ ਵੀ ਦਿੱਤੀ।
जो वो दो बाइक सवार थे उन्होंने सरदार सुखविंदर सिंह के साथ मारपीट की। यहीं पर वो घटना हुई और सरदार सुखविंदर सिंह को उन्होंने नीचे सड़क पे गिराया हुआ था और लगातार जो ईंटें हैं वो उसके माथे पर ये सिर में ईंटें मारी, जिसके बाद एक जो चश्मदीद है राजू पाई, उन्होंने उसे छुड़वाया, जिसके बाद वो धमकी देते हुए यहां से फरार हो गए।
ਫਿਲਹਾਲ ਪੁਲਿਸ ਨੂੰ ਇਹ ਮਾਮਲਾ ਸੰਪਰਦਾਇਕ ਨਹੀਂ ਲੱਗ ਰਿਹਾ, ਫਿਰ ਵੀ ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਮਾਮਲੇ ਦੀ ਜਾਂਚ 'ਚ ਜੁਟੀ ਹੋਈ ਹੈ।
अभी सीसीटीवी कैमरे खंगाले जा रहे हैं, लेकिन अभी स्पष्ट कोई फुटेज हमें नहीं मिली है। थोड़े बहुत क्लू मिले हैं, लेकिन उस पर पुलिस काम कर रही है।
ਕੈਥਲ 'ਚ ਸਿੱਖ ਨੌਜਵਾਨ ਦੇ ਨਾਲ ਬਦਤਮੀਜ਼ੀ ਤੇ ਮਾਰ ਕੁੱਟ ਦੀ ਇਹ ਘਟਨਾ ਨੇ ਪੰਜਾਬ 'ਚ ਸਿਆਸੀ ਰੂਪ ਲੈ ਲਿਆ। ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਸੋਸ਼ਲ ਨੈਟਵਰਕਿੰਗ ਸਾਈਟ ਐਕਸ ਤੇ ਲਿਖਿਆ ਹੈ ਕਿ ਮੈਂ ਹਰਿਆਣਾ ਦੇ ਕੈਥਲ 'ਚ ਸਿੱਖ ਨੌਜਵਾਨ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਹਾਂ। ਇਹ ਅਪਰਾਧ ਕੰਗਨਾ ਰਣੌਤ ਦੇ ਸਿੱਖ ਭਾਈਚਾਰੇ ਦੇ ਖਿਲਾਫ ਝੂਠੇ ਬਿਆਨ ਦਾ ਨਤੀਜਾ ਹੈ। ਬੀਜੇਪੀ ਹਾਈਕਮਾਨ ਨੂੰ ਕੰਗਨਾ ਦੇ ਟਵੀਟ ਦੇ ਜ਼ਰੀਏ ਸਿੱਖ ਭਾਈਚਾਰੇ ਦੇ ਖਿਲਾਫ ਫੈਲਾਈ ਜਾ ਰਹੀ ਨਫ਼ਰਤ ਤੇ ਧਿਆਨ ਦੇਣਾ ਚਾਹੀਦਾ ਹੈ ਤੇ ਸਿੱਖਾਂ ਨੂੰ ਇਸ ਤੋਂ ਬਚਾਉਣ ਦੇ ਲਈ ਤੁਰੰਤ ਪ੍ਰਭਾਵ ਨਾਲ ਕਦਮ ਚੱਕਣੇ ਚਾਹੀਦੇ ਹੈ। ਜੇਕਰ ਤੁਰੰਤ ਕਾਰਵਾਈ ਨਾ ਹੋਈ ਤਾਂ ਇਹ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਨਾਲ-ਨਾਲ ਵਿਦੇਸ਼ਾਂ 'ਚ ਵੀ ਜੰਗਲ ਦੀ ਅੱਗ ਤਰ੍ਹਾਂ ਫੈਲ ਸਕਦਾ ਹੈ। ਇਹ ਸਭ ਸਾਨੂੰ ਉੱਨੀ ਸੌ ਚੁਰਾਸੀ ਵੱਲ ਲੈ ਕੇ ਜਾ ਰਿਹਾ ਹੈ।
ਉੱਥੇ ਹੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਵੀ ਘਟਨਾ ਦੀ ਨਿੰਦਾ ਕਰਦੇ ਹੋਏ ਲਿਖਿਆ ਕਿ ਹਰਿਆਣਾ 'ਚ ਕੈਥਲ 'ਚ ਇੱਕ ਸਿੱਖ ਨੌਜਵਾਨ ਤੇ ਹਮਲਾ ਕੰਗਨਾ ਅਤੇ ਬੀਜੇਪੀ ਦੇ ਪੰਜਾਬੀਆਂ ਦੇ ਖਿਲਾਫ ਨਫ਼ਰਤ ਭਰੇ ਭਾਸ਼ਣਾਂ ਦਾ ਨਤੀਜਾ ਹੈ। ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਬੀਜੇਪੀ 'ਚ ਸਭ ਤੋਂ ਮਹੱਤਵਪੂਰਨ ਗੱਲ ਇਹ ਸੁਨਿਸ਼ਚਿਤ ਕਰਨਾ ਹੈ ਕਿ ਇਸ ਨੂੰ ਜੰਗਲ ਦੀ ਅੱਗ ਦੀ ਤਰ੍ਹਾਂ ਫੈਲਣ ਨਾ ਦਿੱਤਾ ਜਾਵੇ, ਤਾਂ ਕਿ ਸਾਡੇ ਦੇਸ਼ ਦੇ ਵਿੱਚ ਸੰਪਰਦਾਇਕ ਭਾਈਚਾਰੇ ਨੂੰ ਨੁਕਸਾਨ ਨਾ ਪਹੁੰਚੇ। ਹੁਣ ਦੇਖਣਾ ਹੋਏਗਾ ਕਿ ਪੁਲਿਸ ਕਦੋਂ ਤੱਕ ਆਰੋਪੀਆਂ ਤੱਕ ਪਹੁੰਚਦੀ ਹੈ ਤੇ ਦੋਸ਼ੀਆਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਕੈਥਲ ਤੋਂ ਵਰਿੰਦਰਪੁਰੀ, News18 Punjab. ਤੇ ਕੈਥਲ ਦੇ ਵਿੱਚ ਸਿੱਖ ਨੌਜਵਾਨ ਦੀ ਕੁੱਟਮਾਰ ਦੇ ਮਾਮਲੇ 'ਚ ਐਸਜੀਪੀਸੀ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ। ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਿਆਂ ਐਸਜੀਪੀਸੀ ਨੇ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹਰਿਆਣਾ ਦੇ ਵਿੱਚੋਂ ਬੜੀ ਇੱਕ ਮਾੜੀ ਖਬਰ ਆਈ ਆ। ਇੱਕ ਸੁਖਵਿੰਦਰ ਸਿੰਘ ਨਾਮ ਦਾ ਨੌਜਵਾਨ, ਜਿਹੜਾ ਕਿ ਕਾਰੋਬਾਰੀ ਆ, ਰਾਤ ਨੂੰ ਆਪਣੇ ਕਾਰੋਬਾਰ ਤੋਂ ਵਾਪਸ ਘਰ ਪਰਤ ਰਿਹਾ ਸੀ ਤੇ ਇੱਕ ਫਾਟਕਾਂ ਦੇ ਨੇੜੇ, ਜਿੱਥੇ ਕਿ ਡੀਸੀ ਦਾ ਰੈਜ਼ੀਡੈਂਸ ਆ, ਜਿਹਨੂੰ ਕਿ ਵੀਆਈਪੀ ਏਰੀਆ ਕਿਹਾ ਜਾਂਦਾ, ਉੱਥੇ ਉਸ ਨੂੰ ਘੇਰਿਆ ਜਾਂਦਾ। ਉਸ ਨੂੰ ਖਾਲਿਸਤਾਨੀ ਤੇ ਹੋਰ ਜਿਹੜੀਆਂ ਸਿੱਖ ਦੇ ਨਾਮ ਦੇ ਨਾਲ ਜੁੜੀਆਂ ਕਈ ਗਾਲੀਆਂ ਦਿੱਤੀਆਂ ਜਾਂਦੀਆਂ, ਮਾੜਾ ਚੰਗਾ ਬੋਲਿਆ ਜਾਂਦਾ ਤੇ ਉਸ ਦੇ ਸਿਰ ਦੇ ਵਿੱਚ ਕਾਤਲਾਨਾ ਹਮਲਾ ਕਰਕੇ ਉਹਨੂੰ ਫੱਟੜ ਕਰ ਦਿੱਤਾ ਜਾਂਦਾ। ਤੇ ਉੱਥੋਂ ਦੇ ਉਸ ਮੌਕੇ ਤੇ ਰਾਹਗੀਰ ਆਉਂਦੇ ਆ, ਜਿਹੜੇ ਕਿ ਉਸ ਸਮੇਂ ਤੇ ਉਹ ਛੁਡਾਉਂਦੇ ਆ ਤੇ ਪੁਲਿਸ ਨੂੰ ਉਹ ਜਾਣਕਾਰੀ ਦਿੰਦੇ ਆ। ਤੇ ਉਹਨਾਂ ਦੇ ਦੱਸਣ ਮੁਤਾਬਕ ਜਿਹੜੀ ਆ ਕਿ ਇਹ ਦੋ ਲੋਕ ਜਿਹੜੇ ਕਹਿ ਰਹੇ ਸੀ ਕਿ ਕਿ ਅਸੀਂ ਚੁਰਾਸੀ ਵਾਲਾ ਦੌਰ ਜਿਹੜਾ ਵਾ ਫਿਰ ਇੱਥੇ ਲੈ ਕੇ ਆਵਾਂਗੇ। ਬਹੁਤ ਮਾੜੀ ਖਬਰ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਇਸ ਮਾਮਲੇ ਨੂੰ ਲਿਆ ਗਿਆ ਤੇ ਸਾਡੇ ਜਿਹੜੇ ਮੁੱਖ ਸਕੱਤਰ ਪ੍ਰਤਾਪ ਸਿੰਘ ਜੀ ਆ, ਉਹਨਾਂ ਨੇ ਈਮੇਲ ਰਾਹੀਂ ਤੁਰੰਤ ਜਿਹੜਾ ਉੱਥੋਂ ਦੇ ਜਿਹੜੇ ਪੁਲਿਸ ਅਧਿਕਾਰੀ ਆ, ਉਹਨਾਂ ਨੂੰ ਇਸ ਗੱਲ ਬਾਰੇ ਚੇਤਾਇਆ ਵਾ ਕਿ ਇਸ ਮਸਲੇ ਦਾ ਹੱਲ ਜਲਦੀ ਕੀਤਾ ਜਾਵੇ, ਜਿਹੜੇ ਦੋਸ਼ੀ ਆ ਤੁਰੰਤ ਫੜੇ ਜਾਣ, ਨਹੀਂ ਤਾਂ ਇਸ ਦੇ ਖਿਲਾਫ ਜਿਹੜਾ ਸਿੱਖ ਆਵਾਮ ਆ ਵੱਡੀ ਪੱਧਰ ਤੇ ਇਸ ਦੇ ਇਸ ਦੇ ਖਿਲਾਫ ਰੋਸ ਦਰਜ ਕਰਾਏਗਾ।
ਤੇ ਕੰਗਨਾ ਰਣੌਤ ਦੇ ਥੱਪੜ ਮਾਰਨ ਵਾਲੀ ਮੁਲਾਜ਼ਮ ਕੁਲਵਿੰਦਰ ਕੌਰ ਨਾਲ ਉਸਦੇ ਭਰਾ ਸ਼ੇਰ ਸਿੰਘ ਵੱਲੋਂ ਮੁਲਾਕਾਤ ਕੀਤੀ ਗਈ। ਮੁਲਾਕਾਤ ਤੋਂ ਬਾਅਦ ਸ਼ੇਰ ਸਿੰਘ ਨੇ ਕਿਹਾ ਕਿ ਭਾਵਨਾਵਾਂ ਚ ਆ ਕੇ ਕੁਲਵਿੰਦਰ ਸਿੰਘ ਨੇ ਕੰਗਨਾ ਦੇ ਥੱਪੜ ਮਾਰਿਆ ਸੀ ਔਰ ਕੁਲਵਿੰਦਰ ਕੌਰ ਨੂੰ ਇਸ ਘਟਨਾ ਤੇ ਉਹਨਾਂ ਕਿਹਾ ਕਿ ਕੋਈ ਅਫਸੋਸ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਮੁਆਫੀ ਦੀ ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ ਹੈ। ਦਰਅਸਲ ਕੰਗਨਾ ਨੇ ਅੰਦੋਲਨਕਾਰੀ ਬੀਬੀਆਂ ਬਾਰੇ ਬਹੁਤ ਮਾੜੇ ਸ਼ਬਦ ਬੋਲੇ ਸੀ ਔਰ ਸ਼ੇਰ ਸਿੰਘ ਨੇ ਕਿਹਾ ਕਿ ਉਸ ਸਮੇਂ ਹੀ ਸਰਕਾਰ ਨੂੰ ਇਸ ਤੇ ਐਕਸ਼ਨ ਲੈ ਲੈਣਾ ਚਾਹੀਦਾ ਸੀ। ਜੇ ਉਦੋਂ ਐਕਸ਼ਨ ਲਿਆ ਹੁੰਦਾ ਤਾਂ ਅੱਜ ਇਹ ਘਟਨਾ ਨਾ ਵਾਪਰਦੀ।
ਸਾਰੀ ਜਿਹੜੀ ਗੱਲਬਾਤ ਆ, ਮੈਂ ਆਪਣੀ ਭੈਣ ਦੇ ਨਾਲ ਮੇਰੀ ਮੁਲਾਕਾਤ ਹੋਈ ਆ, ਇਹਦੇ ਤੇ ਵਿਚਾਰ ਚਰਚਾ ਹੋਈ ਵੀ ਇਹ ਜਿਹੜੀ ਸਾਰੀ ਘਟਨਾ ਵਾਪਰੀ ਕਿੱਦਾਂ। ਉਹਨਾਂ ਨੇ ਮੈਨੂੰ ਦੱਸਿਆ ਵੀ ਜੋ ਕੰਗਣਾ ਰਣੌਤ ਜੀ ਨੇ ਸਾਡੀਆਂ ਬੀਬੀਆਂ ਪ੍ਰਤੀ ਬੋਲਿਆ ਸੀ। ਮੈਂ ਥੋੜ੍ਹਾ ਜਿਹਾ ਦੱਸ ਦੇਵਾਂ ਕਿ ਜਦੋਂ ਦੋ ਹਜ਼ਾਰ ਵੀਹ ਤੇ ਇੱਕੀ ਦਾ ਅੰਦੋਲਨ ਚੱਲਿਆ ਤੇ ਕੰਗਣਾ ਰਣੌਤ ਜੀ ਨੇ ਜਿਹੜਾ ਵਾ ਉਹ ਇਹ ਬਿਆਨ ਦਿੱਤਾ ਸੀ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਵਾ, ਸੌ ਸੌ ਰੁਪਈਏ ਦਿਹਾੜੀ ਤੇ ਆਉਂਦੀਆਂ ਵਾ ਤੇ ਟਕੇ ਟਕੇ ਦੀਆਂ ਬੀਬੀਆਂ ਵਾ। ਉਹ ਬੀਬੀਆਂ ਪੰਜਾਬ ਦੀਆਂ ਵੀ ਸੀਗੀਆਂ, ਹਰਿਆਣੇ ਦੀਆਂ ਵੀ ਸੀਗੀਆਂ, ਯੂਪੀ ਦੀਆਂ ਵੀ ਸੀਗੀਆਂ, ਕਿਉਂਕਿ ਪੂਰਾ ਭਾਰਤ ਜਿਹੜਾ ਵਾ ਇਸ ਅੰਦੋਲਨ ਦੇ ਵਿੱਚ ਸ਼ਾਮਲ ਸੀਗਾ। ਔਰ ਇਹ ਜਿਹੜਾ ਵਾ ਘਟਨਾ ਵਾ, ਜੇ ਕਿਸੇ ਉਸ ਟਾਈਮ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਨੇ ਐਕਸ਼ਨ ਲਿਆ ਹੁੰਦਾ ਵੀ ਕੰਗਣਾ ਰਣੌਤ ਜੀ ਨੇ ਜਿਹੜਾ ਬਿਆਨ ਦਿੱਤਾ ਵਾ ਇਹਦੇ ਤੇ ਬਣਦੀ ਕਾਰਵਾਈ ਕੀਤੀ ਹੁੰਦੀ ਤੇ ਇਹ ਅੱਜ ਜਿਹੜੀ ਘਟਨਾ ਨਹੀਂ ਸੀ ਵਾਪਰਨੀ। ਉਹਨੇ ਇਹੋ ਹੀ ਭਾਵਨਾਵਾਂ ਦੇ ਵਹਿਣ ਦੇ ਵਿੱਚ ਵਹਿ ਕੇ ਜਿਹੜਾ ਵਾ ਕੰਗਣਾ ਰਣੌਤ ਜੀ ਦੇ ਥੱਪੜ ਮਾਰਿਆ ਵਾ ਔਰ ਇਸ ਤੇ ਉਸ ਨੂੰ ਕੋਈ ਅਫਸੋਸ ਨਹੀਂਗਾ ਵੀ ਜੇ ਕੋਈ ਕੱਲ੍ਹ ਨੂੰ ਕਵੇ ਵੀ ਮਾਫੀ ਨਾਂ ਦਾ ਕੋਈ ਜਿਹੜੀ ਆ ਉਹ ਗੁੰਜਾਇਸ਼ ਸਾਡੇ ਕੋਲ ਨਹੀਂ ਹੈਗੀ।
ਤੇ ਹੁਣ ਗੱਲ ਕਰਦੇ ਹਾਂ ਨੀਟ ਦੇ ਨਤੀਜਿਆਂ ਦੀ, ਜਿਸ 'ਚ ਗੜਬੜੀਆਂ ਦੇ ਇਲਜ਼ਾਮ ਲਾ ਕੇ ਵਿਦਿਆਰਥੀਆਂ ਨੇ ਸੁਪਰੀਮ ਕੋਰਟ ਪਟੀਸ਼ਨ ਦਾਖਲ ਕੀਤੀ, ਜਿਸ ਤੇ ਸੁਣਵਾਈ ਕਰਦਿਆਂ ਕੋਰਟ ਨੇ ਐਨਟੀਏ ਨੂੰ ਨੋਟਿਸ ਜਾਰੀ ਕਰ ਦਿੱਤਾ।
ਚਾਰ ਜੂਨ ਨੂੰ ਨੀਟ ਦੇ ਨਤੀਜੇ ਐਲਾਨੇ ਗਏ, ਜਿਸ ਦੇ ਬਾਅਦ ਤੋਂ ਹੀ ਵਿਦਿਆਰਥੀਆਂ ਨੇ ਮੋਰਚਾ ਖੋਲ੍ਹਿਆ ਤੇ ਸੜਕਾਂ ਤੇ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਪੇਪਰਾਂ ਦੇ ਵਿੱਚ ਗ੍ਰੇਸ ਮਾਰਕਿੰਗ ਨੂੰ ਲੈ ਕੇ ਗੜਬੜੀਆਂ ਹੋਣ ਦੇ ਇਲਜ਼ਾਮ ਲਗਾਏ ਨੇ ਤੇ ਸੁਪਰੀਮ ਕੋਰਟ 'ਚ ਕਈ ਪਟੀਸ਼ਨਾਂ ਦਾਖਲ ਕੀਤੀਆਂ ਗਈਆਂ ਨੇ, ਜਿਨ੍ਹਾਂ 'ਚੋਂ ਕੁਝ ਪਟੀਸ਼ਨਾਂ ਤੇ ਅਦਾਲਤ ਨੇ ਸੁਣਵਾਈ ਕੀਤੀ ਤੇ ਨੀਟ ਦੀ ਪ੍ਰੀਖਿਆ ਕਰਾਉਣ ਵਾਲੀ ਨੈਸ਼ਨਲ ਟੈਸਟਿੰਗ ਏਜੰਸੀ ਨੂੰ ਨੋਟਿਸ ਤਾਂ ਜਾਰੀ ਕੀਤਾ, ਪਰ ਵਿਦਿਆਰਥੀਆਂ ਦੀ ਕਾਉਂਸਲਿੰਗ ਤੇ ਪਾਬੰਦੀ ਲਗਾਉਣ ਤੋਂ ਇਨਕਾਰ ਕਰ ਦਿੱਤਾ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਵਿਵਾਦਾਂ ਕਾਰਨ ਪ੍ਰੀਖਿਆ ਦੀ ਪਵਿੱਤਰਤਾ ਪ੍ਰਭਾਵਿਤ ਹੋਣ ਦੀ ਟਿੱਪਣੀ ਵੀ ਕੀਤੀ ਹੈ।
देखिए, मल्टीपल पिटिशंस कोर्ट के सामने लिस्ट हुए हैं। Some of the petitions were filed before the declaration of results on the basis that there has been a leak of the paper itself. तो उसके बेसिस पे कुछ पिटिशंस लिस्ट हुए थे। जो आज लिस्ट हुए थे उन पे नोटिस इशू हो गए हैं। But our petition is slightly different. I represent, along with Mister Rohit Jain, we represent Mister Alakh Pandey, and who has collected signatures from about twenty thousand students, which clearly shows, मतलब स्टूडेंट्स को क्लियरली समझ में आ रहा है और उनको जवाब भी मिला है, that close to about seventy to eighty marks have been awarded in grace marks randomly to at least fifteen hundred students.
ਹੁਣ ਤੁਹਾਨੂੰ ਇਸ ਮਾਮਲੇ ਬਾਰੇ ਵੀ ਜਾਣੂ ਕਰਵਾ ਦਿੰਦੇ ਹਾਂ। ਦਰਅਸਲ ਪੰਜ ਮਈ ਨੂੰ ਨੈਸ਼ਨਲ ਟੈਸਟਿੰਗ ਏਜੰਸੀ ਨੇ ਨੀਟ ਦੀ ਪ੍ਰੀਖਿਆ ਕਰਵਾਈ। ਪੂਰੇ ਦੇਸ਼ ਦੇ ਵਿੱਚੋਂ ਤੇਈ ਲੱਖ ਤੋਂ ਵੱਧ ਉਮੀਦਵਾਰਾਂ ਨੇ ਪ੍ਰੀਖਿਆ ਦਿੱਤੀ। ਪੰਦਰਾਂ ਸੌ ਵਿਦਿਆਰਥੀਆਂ ਨੂੰ ਵਧਾ ਚੜ੍ਹਾ ਕੇ ਅੰਕ ਦਿੱਤੇ ਗਏ। ਇੱਕ ਐਗਜ਼ਾਮ ਸੈਂਟਰ ਦੇ ਸਤਾਹਠ ਵਿਦਿਆਰਥੀਆਂ ਨੂੰ ਪੂਰੇ ਸੱਤ ਸੌ ਵੀਹ ਨੰਬਰ ਦਿੱਤੇ ਗਏ। ਵਿਦਿਆਰਥੀਆਂ ਨੇ ਗ੍ਰੇਸ ਮਾਰਕਿੰਗ ਦੇ ਵਿੱਚ ਮਨਮਰਜ਼ੀ ਕਰਨ ਦੇ ਇਲਜ਼ਾਮ ਲਗਾਏ ਨੇ।
ਖੈਰ, ਇਹ ਮਾਮਲਾ ਹੁਣ ਸੁਪਰੀਮ ਕੋਰਟ ਪਹੁੰਚ ਗਿਆ, ਜਿਸ ਤੇ ਕੋਰਟ ਨੇ ਨੋਟਿਸ ਵੀ ਜਾਰੀ ਕਰ ਦਿੱਤਾ ਹੈ। ਪਰ ਗੁੱਸੇ ਦੇ ਵਿੱਚ ਆਏ ਵਿਦਿਆਰਥੀਆਂ ਨੇ ਦਸ ਜੂਨ ਨੂੰ ਅਦਾਲਤ ਵਿੱਚ ਪਟੀਸ਼ਨ ਦਾਖਲ ਕੀਤੀ। ਨੀਟ ਦੇ ਨਤੀਜਿਆਂ ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ ਹੈ ਤੇ ਹੁਣ ਨਜ਼ਰਾਂ ਸੁਪਰੀਮ ਕੋਰਟ ਦੇ ਫੈਸਲੇ ਤੇ ਟਿਕੀਆਂ ਹੋਈਆਂ ਨੇ। Bureau report, news eighteen Punjab.
ਤੇ ਹੁਣ ਗੱਲ ਉਸ ਛੇ ਮਹੀਨੇ ਦੀ ਬੱਚੀ ਇਬਾਦਤ ਦੀ, ਜਿਸ ਨੂੰ ਬਚਾਉਣ ਦੇ ਲਈ News18 Punjab ਨੇ ਮੁਹਿੰਮ ਸ਼ੁਰੂ ਕੀਤੀ ਹੈ। ਲੋਕਾਂ ਤੋਂ ਉਸ ਦੀ ਜਾਨ ਬਚਾਉਣ ਦੇ ਲਈ ਮਦਦ ਦੀ ਅਪੀਲ ਕੀਤੀ ਜਾ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ ਇੱਕ ਰੇਅਰ ਬਿਮਾਰੀ ਨਾਲ ਜੂਝ ਰਹੀ ਛੋਟੀ ਇਬਾਦਤ ਦੀ, ਜਿਸ ਦੇ ਇਲਾਜ ਦੇ ਲਈ ਪਰਿਵਾਰ ਨੂੰ ਸਾਢੇ ਚੌਦਾਂ ਕਰੋੜ ਰੁਪਇਆਂ ਦੀ ਜ਼ਰੂਰਤ ਹੈ।
ਇਬਾਦਤ ਜਦੋਂ ਇਸ ਦੁਨੀਆ 'ਚ ਆਈ ਤਾਂ ਉਸ ਦੇ ਮਾਪਿਆਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਉਸ ਦੀ ਪਹਿਲੀ ਮੁਸਕਾਨ ਨੇ ਉਸ ਦੇ ਮਾਪਿਆਂ ਦੇ ਸਾਰੇ ਦੁੱਖ ਭੁਲਾ ਦਿੱਤੇ ਸੀ। ਬੱਚੀ ਜਦੋਂ ਤਿੰਨ ਮਹੀਨੇ ਦੀ ਹੋਈ ਤਾਂ ਇੱਕ ਚਿੰਤਾ ਨੇ ਮਾਪਿਆਂ ਦੇ ਹੋਸ਼ ਉਡਾ ਦਿੱਤੇ। ਉਸ ਵਕਤ ਇਬਾਦਤ ਉਹਨਾਂ ਬੱਚਿਆਂ ਵਾਂਗ ਹਰਕਤਾਂ ਨਹੀਂ ਕਰ ਰਹੀ ਸੀ ਜੋ ਇਸ ਉਮਰ ਦੇ ਬੱਚਿਆਂ ਦੀ ਹਰਕਤਾਂ ਹੋਣੀਆਂ ਚਾਹੀਦੀਆਂ ਨੇ, ਯਾਨੀ ਬੱਚੀ ਨਾ ਗਰਦਨ ਹਿਲਾ ਰਹੀ ਸੀ, ਨਾ ਹੀ ਬੈਠ ਪਾ ਰਹੀ ਸੀ। ਬੱਚੀ ਨੂੰ ਲੈ ਕੇ ਮਾਪੇ ਜਦੋਂ ਡਾਕਟਰ ਦੇ ਕੋਲ ਗਏ ਤਾਂ ਡਾਕਟਰ ਨੇ ਬੱਚੀ ਦੀ ਜਾਂਚ ਪੜਤਾਲ ਕੀਤੀ, ਜਿਸ ਤੋਂ ਬਾਅਦ ਉਹਨਾਂ ਦੇ ਹੋਸ਼ ਉੱਡ ਗਏ। ਮਾਸੂਮ ਜਿਹੀ ਦਿਖਣ ਵਾਲੀ ਇਬਾਦਤ ਗੰਭੀਰ ਬਿਮਾਰੀ ਐਸ ਐਮ ਏ ਯਾਨੀ ਸਪਾਈਨਲ ਮਸਕੂਲਰ ਐਟਰੋਫੀ ਟਾਈਪ ਵਨ ਨਾਲ ਪੀੜਿਤ ਹੈ। ਆਸਾਨ ਭਾਸ਼ਾ 'ਚ ਸਮਝਦੇ ਹਾਂ ਕਿ ਸਪਾਈਨਲ ਮਸਕੂਲਰ ਐਟਰੋਫੀ ਟਾਈਪ ਵਨ ਹੈ ਕੀ। ਇਸ ਨੂੰ ਵੈਂਡਰਿੰਗ ਹਾਫਮੈਨ ਬਿਮਾਰੀ ਵੀ ਕਿਹਾ ਜਾਂਦਾ ਹੈ। ਇਹ ਜਨਮ ਤੋਂ ਲੈ ਕੇ ਛੇ ਮਹੀਨੇ ਤੱਕ ਦੇ ਬੱਚਿਆਂ ਨੂੰ ਹੋ ਸਕਦੀ ਹੈ। ਬਿਮਾਰੀ ਦੇ ਲੱਛਣ ਤਿੰਨ ਮਹੀਨੇ ਤੱਕ ਦਿਖਾਈ ਦਿੰਦੇ ਨੇ। ਟਾਈਪ ਵਨ ਨੂੰ ਐਸ ਐਮ ਏ ਦਾ ਗੰਭੀਰ ਰੂਪ ਮੰਨਿਆ ਜਾਂਦਾ ਹੈ। ਇਸ ਬਿਮਾਰੀ ਦੇ ਵਿੱਚ ਪੀੜਿਤ ਬੱਚੇ ਘੱਟ ਐਕਟਿਵ ਹੁੰਦੇ ਨੇ। ਪ੍ਰਭਾਵਿਤ ਬੱਚਾ ਬਿਨਾਂ ਕਿਸੇ ਸਹਾਰੇ ਤੋਂ ਬੈਠ ਨਹੀਂ ਸਕਦਾ। ਖਾਣਾ ਖਾਣ ਦੇ ਵਿੱਚ ਤੇ ਸਾਹ ਲੈਣ ਦੇ ਵਿੱਚ ਉਸ ਨੂੰ ਦਿੱਕਤ ਹੁੰਦੀ ਹੈ। ਇਸ ਬਿਮਾਰੀ ਤੋਂ ਪੀੜਿਤ ਬੱਚੇ ਔਸਤਨ ਦੋ ਸਾਲ ਤੱਕ ਹੀ ਜੀਵਿਤ ਰਹਿੰਦੇ ਨੇ। ਹਾਲਾਂਕਿ ਇਲਾਜ ਤੋਂ ਬਾਅਦ ਬੱਚਾ ਬਾਕੀ ਬੱਚਿਆਂ ਵਾਂਗ ਆਪਣੀ ਜ਼ਿੰਦਗੀ ਜਿਉਣ ਲੱਗਦਾ ਹੈ। ਬੱਚੀ ਨੂੰ ਇਲਾਜ ਦੇ ਲਈ ਦੇਸ਼ ਦੇ ਸਭ ਤੋਂ ਵੱਡੇ ਹਸਪਤਾਲ ਦਿੱਲੀ ਦੇ ਏਮਸ 'ਚ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਇਸ ਦਾ ਇਲਾਜ ਸੰਭਵ ਦੱਸਿਆ, ਪਰ ਇਸ ਦੇ ਲਈ ਇੱਕ ਇੰਜੈਕਸ਼ਨ ਦੀ ਜ਼ਰੂਰਤ ਹੈ, ਜਿਸ ਦੀ ਕੀਮਤ ਸਾਢੇ ਚੌਦਾਂ ਕਰੋੜ ਰੁਪਏ ਹੈ। ਕਿਸੇ ਵੀ ਆਮ ਬੰਦੇ ਦੇ ਲਈ ਇਹ ਅਮਾਉਂਟ ਬਹੁਤ ਵੱਡੀ ਹੈ। ਅਜਿਹੇ 'ਚ ਇਬਾਦਤ ਦੇ ਮਾਪਿਆਂ ਦੇ ਵੱਲੋਂ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਤਾਂ ਕਿ ਇਸ ਬੱਚੀ ਨੂੰ ਬਚਾਇਆ ਜਾ ਸਕੇ।
ਅੱਛਾ, ਇਹ ਇੰਜੈਕਸ਼ਨ ਕਿੱਥੋਂ ਆਉਣਾ, ਕਿੰਨੀ ਉਹਦੀ ਕੀਮਤ ਹੈ ਔਰ ਇਸ ਤੋਂ ਪਹਿਲਾਂ ਕੀ ਕਿਸੇ ਬੱਚੇ ਨੂੰ ਲੱਗਿਆ?
ਹਾਂਜੀ, ਇਹ ਨਾ ਜੀ ਅਮਰੀਕਾ ਦੀ ਕੰਪਨੀ ਹੈ ਜੀ ਲੋਵਾਟਿਸ, ਤੇ ਜ਼ੋਲਗੈਸਮਾ ਟੀਕੇ ਦਾ ਨਾਂ ਹੈ ਜੀ। ਤੇ ਇਹ ਟੀਕਾ ਜਿਹੜਾ ਵਨ ਡੋਜ਼ ਹੀ ਹੈ ਜੀ ਤੇ ਸਾਢੇ ਚੌਦਾਂ ਕਰੋੜ ਰੁਪਏ ਦਾ ਜੀ। ਤੇ ਇਹ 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 ਇੰਜੈਕਸ਼ਨ ਲੱਗੇ ਦੇ ਵੀ ਦਿੱਲੀ ਦੇ ਨੇੜੇ ਤੇੜੇ ਨੇ ਤਿੰਨ ਚਾਰ ਬੱਚਿਆਂ ਨਾਲ ਅਸੀਂ ਵੀ ਫੋਨ ਤੇ ਗੱਲ ਕੀਤੀ ਆ, ਪਰ ਉਹ ਬੱਚੇ ਸਹੀ ਨੇ ਜੀ ਇੰਜੈਕਸ਼ਨ ਲੱਗਣ ਤੋਂ ਬਾਅਦ ਹੁਣ।
ਬਹੁਤ ਔਖਾ ਹੈ, ਪਤਾ ਹੀ ਪੇਰੈਂਟਸ ਲਈ ਕਿੱਡਾ ਔਖਾ ਹੁੰਦਾ ਬੱਚਿਆਂ ਲਈ। ਸਾਡੇ ਲਈ ਤਾਂ ਉਹ ਗੱਲ ਸੀ, ਆਪਣੇ ਬੱਚੇ ਨੂੰ ਆਪਣੀ ਅੱਖਾਂ ਸਾਹਮਣੇ ਅਸੀਂ ਪਲ ਪਲ ਮਰਦਾ ਵੇਖਣਾ ਬਹੁਤ ਔਖਾ ਸਾਡੇ ਲਈ। ਇਸੇ ਲਈ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਇਹ ਆਖਣਾ ਕਹਿਣਾ ਚਾਹੁੰਦੇ ਵੀ ਸਾਡੀ ਵੱਧ ਤੋਂ ਵੱਧ ਤੁਸੀਂ ਹੈਲਪ ਕਰੋ, ਡੋਨੇਟ ਕਰੋ, ਤਾਂ ਜੋ ਅਸੀਂ ਇਬਾਦਤ।
ਹਾਲਾਂਕਿ ਇਬਾਦਤ ਦੀ ਜ਼ਿੰਦਗੀ ਬਚਾਉਣ ਦੇ ਲਈ ਕਈ ਪੱਧਰ ਤੇ ਫੰਡ ਰੇਜ਼ਿੰਗ ਦੀ ਮੁਹਿੰਮ ਚਲਾਈ ਜਾ ਰਹੀ ਹੈ। ਲੋਕਾਂ ਤੇ ਸੰਸਥਾਵਾਂ ਨੂੰ ਮਦਦ ਦੀ ਅਪੀਲ ਵੀ ਕੀਤੀ ਜਾ ਰਹੀ ਹੈ। ਥੋੜੀ ਥੋੜੀ ਮਦਦ ਆਪਣੇ ਪੱਧਰ ਤੇ ਹਰ ਕੋਈ ਕਰੇ ਤਾਂ ਇਬਾਦਤ ਦੀ ਜ਼ਿੰਦਗੀ ਬਚ ਸਕਦੀ ਹੈ। News18 punjab ਵੀ ਇਬਾਦਤ ਦੀ ਜ਼ਿੰਦਗੀ ਬਚਾਉਣ ਦੇ ਲਈ ਵੱਡੇ ਪੱਧਰ ਤੇ ਮੁਹਿੰਮ ਚਲਾ ਰਿਹਾ ਹੈ। ਇਬਾਦਤ ਦੀ ਜ਼ਿੰਦਗੀ ਬਚਾਉਣ ਦੇ ਲਈ ਤੁਸੀਂ ਆਰ ਬੀ ਐਲ ਬੈਂਕ 'ਚ ਇਬਾਦਤ ਕੌਰ ਦੇ ਨਾਂ ਤੇ bank account number two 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 three double three double zero nine five six two two nine double nine ਤੇ ਮਦਦ ਭੇਜ ਸਕਦੇ ਹੋ। ਅਸੀਂ ਇੱਕ ਵਾਰ ਨੰਬਰ ਫਿਰ ਤੋਂ ਰਿਪੀਟ ਕਰ ਦਿੰਦੇ ਹਾਂ, ਬਾਈ ਤੇਈ ਤੇਤੀ ਜ਼ੀਰੋ ਜ਼ੀਰੋ ਪਚਾਨਵੇਂ ਬਾਹਠ ਉਨੱਤੀ ਨੜਿਨਵੇਂ। ਤਾਂ ਇਸ ਨੰਬਰ ਤੇ ਭੇਜ ਕੇ ਤੁਸੀਂ ਇਬਾਦਤ ਦੀ ਮਦਦ ਕਰ ਸਕਦੇ ਹੋ। ਤੁਸੀਂ ਯੂ ਪੀ ਆਈ ਤੇ ਵੀ ਮਦਦ ਭੇਜ ਸਕਦੇ ਹੋ। U P I I D support Ibadat two at the rate Yes Bank Limited ਤੇ ਵੀ ਤੁਸੀਂ ਮਦਦ ਭੇਜ ਸਕਦੇ ਹੋ। ਮਦਦ ਦੇ ਲਈ ਤੁਸੀਂ ਨੜਿਨਵੇਂ ਇੱਕ ਸੌ ਉਣੰਜਾ ਤੀਹ ਜ਼ੀਰੋ ਜ਼ੀਰੋ ਸੱਤ ਤੇ ਸੰਪਰਕ ਕਰ ਸਕਦੇ ਹੋ। ਯਾਦ ਰੱਖੋ, ਕੋਈ ਵੀ ਯੋਗਦਾਨ ਛੋਟਾ ਨਹੀਂ ਹੈ। ਹਰ ਦਾਨ ਇਬਾਦਤ ਦੀ ਜ਼ਿੰਦਗੀ 'ਚ ਰੌਸ਼ਨੀ ਲਿਆ ਸਕਦਾ ਹੈ।
ਮਹਿਜ਼ ਛੇ ਮਹੀਨੇ ਦੀ ਬੱਚੀ ਤੇ ਸਾਢੇ ਚੌਦਾਂ ਕਰੋੜ ਰੁਪਈਆ ਇਕੱਠਾ ਕਰਨਾ ਹੈ। ਰੁਪਈਏ ਰੁਪਈਆ ਦੋ ਦੋ ਰੁਪਈਏ ਵੀ ਇਕੱਠੇ ਕਰੋਗੇ ਤਾਂ ਸਾਢੇ ਚੌਦਾਂ ਕਰੋੜ ਕੋਈ ਵੱਡੀ ਰਕਮ ਨਹੀਂ ਹੈ। ਤਾਂ ਸਾਡੀ ਵੀ ਅਪੀਲ ਹੈ, News18 ਅਪੀਲ ਕਰਦਾ ਇਬਾਦਤ ਦੀ ਜ਼ਿੰਦਗੀ ਦੇ ਲਈ। ਕੈਮਰਾਮੈਨ ਅਮਨਦੀਪ ਦੇ ਨਾਲ ਨਪਿੰਦਰ ਸਿੰਘ ਬਰਾੜ, News18.